ਵਾਹਿਗੁਰੂ ਜੀ ਕੀ ਫਤਿਹ। ਪ੍ਰਭਜੀਤ ਸਿੰਘ।
ਸੇਵਾ ਦਿੱਤੀ ਜਾ ਰਹੀ ਵੀਰ?
ਇਹਨਾਂ ਨੂੰ ਵੀਰ ਉਹਨਾਂ ਨੂੰ ਵੀਹ ਹਜ਼ਾਰ ਰੁਪਈਆ ਜਿਹੜਾ ਵਾ ਉਹ ਦਿੱਤੀ ਜਾ ਰਹੀ ਸੇਵਾ।
ਕਿੰਨੀ ਜ਼ਮੀਨ ਸੀ ਜਿਹੜੀ ਇਹਨਾਂ ਦੀ ਖਰਾਬ ਹੋਈ?
ਇਹਨਾਂ ਦੀ ਜ਼ਮੀਨ ਤੇ ਛੇ ਕਨਾਲਾਂ ਹੀ ਆ, ਪਰ ਇਹਨਾਂ ਦੀ ਤਰ੍ਹਾਂ ਰਸੋਈ ਰਸਾਈ ਆ, ਘਰ ਦਾ ਮਾਲ ਡੰਗਰ ਦਾ ਵੀ, ਤੂੜੀ ਤੰਦ ਦਾ ਵੀ ਸਾਰਾ ਇਹਨਾਂ ਦਾ ਨੁਕਸਾਨ ਹੋ ਗਿਆ। ਅਜੇ ਵੀ ਇਹਨਾਂ ਦੇ ਮਤਲਬ ਕਿ ਉੱਥੇ ਜਾਇਆ ਨਹੀਂ ਜਾਂਦਾ, ਇਹਨਾਂ ਦੇ ਘਰ ਰਸਤੇ ਦੇ ਉੱਤੇ ਪਾਣੀ ਖੜਾ ਵਾ ਤੇ ਪਾਣੀ ਦੇ ਵਿੱਚ ਦੀ ਆਵੇ ਜਥੇਦਾਰ ਹੁਣ ਜਿਹੜਾ ਵਾ ਪਾਣੀ ਵਿੱਚ ਦੀ ਲੰਘ ਕੇ ਆ। ਅਸੀਂ ਆ ਇੱਧਰ ਦੂਜੇ ਵੀਰ ਦੇ ਘਰੇ ਰੁਕੇ ਆ ਵੀ ਇੱਥੇ ਹੀ ਵੀਰ ਨੂੰ ਬੁਲਾਇਆ ਤੇ ਬੁਲਾ ਕੇ ਤੇ ਅਸੀਂ ਕਹਿੰਦੇ ਆ ਵੀ ਇਹੋ ਜਿਹੇ ਵੀਰ ਜਿਹੜੇ ਆਪਣੀ ਕਿਰਤ ਦੇ ਵਿੱਚੋਂ ਦਸਵੰਧ ਕੱਢ ਕੱਢ ਕੇ ਪੰਥਕ ਅਕਾਲੀ ਲਹਿਰ ਵੱਲੋਂ ਜਿਹੜਾ ਵਾ ਉਹ ਅਸੀਂ ਹਿੱਸਾ ਇਹਨਾਂ ਨੂੰ ਭਾਈ ਸਾਹਿਬ ਹੋਣਾ ਨੂੰ ਆ ਵੀਹ ਹਜ਼ਾਰ ਰੁਪਈਆ ਭਾਈ ਸਾਹਿਬ ਜੀ ਤੇ ਵੀਹ ਹਜ਼ਾਰ ਰੁਪਈਆ ਆ ਲਓ।
ਬਾਰਾਂ ਦਿਨ ਅਸੀਂ ਘਰੋਂ ਵੀ ਬਾਹਰ ਰਹੇ, ਡੰਗਰ ਲੈ ਗਏ ਆਪਣੇ ਆਪਣੇ ਰਿਸ਼ਤੇਦਾਰ ਰੋਟੀ ਪਾਣੀ ਖਾਣ, ਉੱਥੇ ਡੰਗਰਾਂ ਨੂੰ ਪੱਠੇ ਦਿੱਤਾ ਪਾਇਆ, ਹੁਣ ਆ ਕੇ ਆਪਣੇ ਘਰ ਆ ਗਏ ਵੀ ਘਰ ਹੀ ਆਉਣਾ ਆਪਣਾ, ਜਿਹੋ ਜਿਹਾ ਘਰ ਹੈਗਾ ਆਪਣਾ ਘਰ ਹੀ ਆਪਣਾ।
ਪੰਥਕ ਅਕਾਲੀ ਲਹਿਰ ਵੱਲੋਂ ਅੱਜ ਵੀਹ ਹਜ਼ਾਰ ਦੇ ਨਾਲ ਤੁਹਾਡੀ ਮਦਦ ਕੀਤੀ ਜਾ ਰਹੀ, ਕੁਝ ਕਹਿਣਾ ਚਾਹੁੰਦੇ ਹੋ?
ਬਸ ਬੜਾ ਬੜਾ ਸੋਹਣਾ ਕੀਤਾ ਜੀ, ਬਹੁਤ thank you, ਬੜੀ ਮਿਹਰਬਾਨੀ। ਚਲੋ ਭੈਣ ਭਰਾ ਵਾਸਤੇ ਇੰਨਾ ਕੀਤਾ ਜਾਵੇ ਬੜਾ ਹੁੰਦਾ, ਮਾੜੇ ਬੰਦੇ ਵਾਸਤੇ ਜੀ ਬਹੁਤ ਕੁਛ ਹੈ ਜੀ।
ਅਸੀਂ ਅਜਨਾਲੇ ਦੇ ਨਜ਼ਦੀਕ ਪਿੰਡ ਜੱਸਰਵਾਲ ਵਿੱਚ ਮੌਜੂਦ ਹਾਂ ਤੇ ਗੱਲਬਾਤ ਕਰਦੇ ਹਾਂ ਇੱਥੇ ਦੇ ਕਿਸਾਨਾਂ ਨਾਲ। ਹਾਂਜੀ ਵੀਰ ਜੀ, ਕੀ ਨਾਮ ਜੀ ਤੁਹਾਡਾ?
ਬਲਵਿੰਦਰ ਸਿੰਘ ਜੀ।
ਤੁਹਾਡਾ ਕਿੰਨਾ ਕੁ ਨੁਕਸਾਨ ਹੋਇਆ, ਕਿੰਨੀ ਪੈਲੀ ਸੀ?
ਦਸ ਕਿੱਲੇ। ਹਾਂਜੀ, ਝੋਨਾ
ਬਿਲਕੁਲ ਬਿਲਕੁਲ ਖਤਮ ਹੋ ਗਿਆ ਝੋਨਾ?
ਖਤਮ ਹੋ ਗਿਆ ਬਿਲਕੁਲ।
ਕਿੰਨੇ ਦਿਨ ਤੱਕ ਜਿਹੜਾ ਤੁਹਾਨੂੰ ਇਹ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ?
ਇਹ ਸਤਾਈ ਤਰੀਕ ਨੂੰ ਪਾਣੀ ਆਇਆ, ਅੱਜ ਤੋਂ ਲਾ ਲਓ ਹਿਸਾਬ ਲਾ ਲਓ ਵੀ ਅੱਜ ਇੱਕੀ ਤਰੀਕ ਹੋ ਗਈ, ਇੱਕੀ ਤਰੀਕ ਤੱਕ ਅਜੇ ਵੀ ਪਾਣੀ ਹੈ।
ਇਸ ਟਾਈਮ ਜਿਹੜੇ ਝੋਨੇ ਦੀਆਂ ਫਸਲਾਂ ਜਿਹੜੀਆਂ ਪਾਣੀ ਭਰਿਆ ਨਜ਼ਰ ਆ ਰਿਹਾ, ਕੋਈ ਸਰਕਾਰੀ ਨੁਮਾਇੰਦਾ ਤੁਹਾਡੇ ਤੱਕ ਪਹੁੰਚਿਆ ਕੋਈ?
ਸਰਕਾਰੀ ਇਹ ਵੀ ਪਟਵਾਰੀ ਆਇਆ ਸੀ, ਉਹ ਆਂਦਾ ਸੀ ਮੈਂ ਗਰਦੌਰੀ ਲਿਖ ਦਿੰਦਾ, ਜੋ ਅੱਗੋਂ ਸਰਕਾਰ ਦਊਗੀ। ਇਹ
ਕਿੰਨਾ ਮੁਆਵਜ਼ੇ ਦੀ ਗੱਲ ਕੀਤੀ ਸਰਕਾਰ ਵੱਲੋਂ?
ਐਲਾਨ ਤੇ ਉਹਨਾਂ ਕੀਤਾ ਵੀਹ ਹਜ਼ਾਰ ਰੁਪਈਆ, ਅੱਗੋਂ ਪਤਾ ਨਹੀਂ ਹੁਣ।
ਵੀਹ ਹਜ਼ਾਰ ਨਾਲ ਭਰਪਾਈ ਹੁੰਦੀ ਹੈ ਕਿਸਾਨ ਦੀ ਇੱਕ ਦੀ?
ਨਹੀਂ ਨਹੀਂ, ਵੀਹ ਹਜ਼ਾਰ ਨਾਲ ਕਿੱਥੇ ਹੁੰਦੀ ਹੈ, ਹਿਸਾਬ ਲਾ ਲਓ ਖਰਚੇ ਪਤਾ ਕਿੰਨੇ ਲੱਗਦੇ ਆ। ਹਾਂਜੀ।
ਕੋਈ ਸੰਸਥਾ ਤੁਹਾਡੇ ਤੱਕ ਪਹੁੰਚੀ ਹੋਵੇ ਪਹਿਲਾਂ ਕੋਈ?
ਸੰਸਥਾ ਇਹ ਹੈ ਵੀ ਬਾਬੇ ਖਡੂਰ ਸਾਹਿਬ ਵਾਲੇ ਆਏ, ਉਹਨਾਂ ਨੇ ਦੋ ਵਾਰਾਂ ਜਿਹੜਾ ਚਾਰ ਦੇ ਗਏ ਚਾਰਾ ਮਾਲ ਡੰਗਰ ਵਾਸਤੇ।
ਗੱਲ ਕਰੀਏ ਤੇ ਇਸ ਪਿੰਡ ਵਿੱਚ ਪੰਜਾਹ ਕੁ ਕਿੱਲੇ ਜਿਹੜੇ ਆ ਉਹ ਫਸਲ ਜਿਹੜੀ ਬਚੀ ਆ, ਬਾਕੀ ਪੂਰੇ ਦਾ ਪੂਰਾ ਪਿੰਡ ਦੀ ਫਸਲ ਹੀ ਬਿਲਕੁਲ ਤਬਾਹ ਹੋ ਚੁੱਕੀ ਆ। ਉਹ ਸਰਕਾਰ ਵੱਲੋਂ ਵੀਹ ਹਜ਼ਾਰ ਰੁਪਏ ਦਾ ਮੁਆਵਜ਼ੇ ਦੀ ਗੱਲ ਕੀਤੀ ਆ। ਵੀਰ ਜੀ ਕਿਹਾ ਵੀ ਇਹਦੇ ਨਾਲ ਤੇ ਕਿਸਾਨ ਦੀ ਭਰਪਾਈ ਵੀ ਨਹੀਂ ਹੁੰਦੀ, ਇਸ ਤੋਂ ਦੂਣਾ ਤੇ ਖਰਚਾ ਲੱਗ ਚੁੱਕਾ। ਸੋ ਇਸ ਟਾਈਮ ਅਕਾਲੀ ਪੰਥ ਲਹਿਰ ਦੇ ਇਹ ਜਥੇਦਾਰ ਸਾਡੇ ਕੋਲ ਪਹੁੰਚੇ ਇੱਥੇ ਵੀਰ ਜੀ ਤਰਲੋਚਨ ਸਿੰਘ ਜੀ, ਵਾਹਿਗੁਰੂ ਖਾਲਸਾ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅੱਜ ਤੁਸੀਂ ਅਜਨਾਲੇ ਦੇ ਵੱਖ-ਵੱਖ ਪਿੰਡਾਂ ਵਿੱਚ ਪਹੁੰਚ ਰਹੇ ਹੋ, ਗਰੀਬ ਕਿਸਾਨਾਂ ਨਾਲ ਮਿਲੇ ਹੋ ਤੇ ਕਿਹੋ ਜਿਹੇ ਹਾਲਾਤ ਨਜ਼ਰ ਆਏ?
ਇਹ ਕਿਸਾਨਾਂ ਨੂੰ ਆਪਾਂ ਗਰੀਬ ਤੇ ਨਹੀਂ ਕਹਿ ਸਕਦੇ, ਇਹ ਸਾਡੇ ਭਰਾ ਵਾ। ਅਸੀਂ ਇਹਨਾਂ ਦੀ ਚਲੋ ਜ਼ਮੀਨ ਦਾ ਜਿਹੜਾ ਬਹੁਤ ਵੱਡਾ ਨੁਕਸਾਨ ਜਿਹੜਾ ਹੋਇਆ ਵਾ, ਤੇ ਜਦੋਂ ਨੁਕਸਾਨ ਹੋ ਜਾਂਦਾ, ਕਿਸਾਨ ਇੱਕ ਇਸ ਤਰ੍ਹਾਂ ਦਾ ਵਾ ਕਿ ਭਾਵੇਂ ਆਪਣਾ ਨੁਕਸਾਨ ਵੇਖ ਕੇ ਵੀ ਹੌਸਲਾ ਰੱਖਦਾ, ਹੌਸਲਾ ਨਹੀਂ ਹਾਰਦਾ। ਅੱਜ ਜਦੋਂ ਅਸੀਂ ਇਹਨਾਂ ਦਾ, ਅਸੀਂ ਵੀ ਕਿਸਾਨ ਆ, ਜਦੋਂ ਅਸੀਂ ਇਹਨਾਂ ਦੀ ਫਸਲ ਵੇਖੀ ਆ ਤੇ ਸਾਡੇ ਮਨ ਨੂੰ ਬਹੁਤ ਠੇਸ ਪਹੁੰਚੀ ਆ। ਅਸੀਂ ਪੰਥਕ ਅਕਾਲੀ ਲਹਿਰ ਦੇ ਸੇਵਾਦਾਰ ਆ, ਸਿੰਘ ਸਾਹਿਬ ਰਣਜੀਤ ਹੋਣਾਂ ਦੇ ਨਾਲ ਅਸੀਂ ਵਿਚਰਦੇ ਆ, ਤੇ ਅਸੀਂ ਸਾਰਿਆਂ ਸਿੰਘਾਂ ਨੇ ਆਪਸ ਵਿੱਚ ਸਲਾਹ ਕਰਕੇ ਤੇ ਅਸੀਂ ਸਮਝਿਆ ਵੀ ਜਦੋਂ ਜ਼ਿਮੀਂਦਾਰ ਦੀ ਜਿਹੜੀ ਫਸਲ ਆ ਉਹ ਤਿਆਰ ਹੋਈ ਹੋਵੇ ਨਾ, ਤੇ ਉਹ ਤੇ ਕਿਤੇ ਮਾੜਾ ਮੋਟਾ ਨੁਕਸਾਨ ਹੋ ਜੇ ਤੇ ਉਹ ਨਹੀਂ ਜਰਿਆ ਜਾਂਦਾ, ਤੇ ਜਦੋਂ ਜਿਹੜੇ ਕਿੱਲਿਆਂ ਦੇ ਕਿੱਲੇ ਜਿਹੜੀ ਆ ਫਸਲ ਤਿਆਰ ਹੋਈ ਕੱਟਣ ਤੇ ਆਈ ਜਿਹੜੀ ਆ ਉਹ ਬਰਬਾਦ ਹੋ ਜਾਣੀ, ਤੇ ਇਹ ਤੇ ਬੜੀ ਵੱਡੀ ਤੇ ਔਖੀ ਗੱਲ ਆ। ਤੇ ਅਸੀਂ ਕਿਸਾਨ ਹੋਣ ਦੇ ਨਾਤੇ ਅਸੀਂ ਇਹ ਦੁੱਖ ਨੂੰ ਸਮਝਦੇ ਹਾਂ। ਅਸੀਂ ਆਪਣੇ ਕਿਰਤ ਦੇ ਵਿੱਚੋਂ ਥੋੜਾ ਜਿਹੜਾ ਸੰਬੰਧ ਆ ਉਹਦਾ ਹਿੱਸਾ ਕੱਢ ਕੇ ਆਪਸ ਵਿੱਚ ਅਸੀਂ ਕੋਈ ਉਗਰਾਹੀ ਨਹੀਂ ਕੀਤੀ, ਕੋਈ ਐਨ ਆਰ ਆਈ ਵੀਰਾਂ ਕੋਲ ਕੋਈ ਫੰਡ ਨਹੀਂ ਮੰਗਾਇਆ। ਅਸੀਂ ਆਪਸ ਵਿੱਚ ਸੇਵਾਦਾਰਾਂ ਨੇ ਇਕੱਠੇ ਕਰਕੇ ਅੱਜ ਤੇ ਅੱਜ ਇਹਨਾਂ ਵੀਰਾਂ ਦੇ ਕੋਲ ਅੱਜ ਜਸਤਰਵਾਲ ਵੀ ਹੁਣ ਪਹੁੰਚੇ ਹਾਂ, ਇਸ ਵੀਰ ਦੇ ਕੋਲ ਆਏ ਆ। ਇਹਦਾ ਸਾਨੂੰ ਪਤਾ ਲੱਗਾ ਵੀ ਇਹਦੀ ਕ- ਫਸਲ ਜਿਹੜੀ ਕਾਫੀ ਨੁਕਸਾਨ ਹੋਇਆ, ਹੁਣ ਆਇਆ ਵੇਖੀ ਵੀ ਆ, ਵੇਖ ਵੀ ਰਹੇ ਹਾਂ ਆਪਾਂ। ਤੇ ਅਸੀਂ ਜਿਹੜਾ ਕਣਕ ਕੁਣਕ ਬੀਜਣ ਵਾਸਤੇ ਇਹਨੂੰ ਵੀਰ ਨੂੰ ਅੱਜ ਸੱਠ ਹਜ਼ਾਰ ਰੁਪਈਆ ਜਿਹੜਾ ਉਹ ਵੀਰ ਜੀ ਅਸੀਂ ਤੁਹਾਨੂੰ ਭਰਾ ਤੌਰ ਤੇ, ਤੁਸੀਂ ਸਾਡੇ ਭਰਾ ਜੀ,
ਦੇਖ ਰਹੇ ਹੋ, ਪੰਥ ਅਕਾਲੀ ਲਹਿਰ ਦੇ ਵੱਲੋਂ ਸੱਠ ਹਜ਼ਾਰ ਰੁਪਏ ਦੀ ਵੀਰ ਨੂੰ ਮਦਦ ਦਿੱਤੀ ਜਾ ਰਹੀ ਹੈ।
ਕਣਕ ਬੀਜੋ।
ਉਹ
ਅਸੀਂ ਇਸ ਸੰਬੰਧ ਦੇ ਵਿੱਚ ਇਹਨਾਂ ਵੀਰਾਂ ਕੋਲ ਪਹੁੰਚੇ ਹਾਂ।
ਕਣਕ ਬੀਜਣ ਦੇ ਵਾਸਤੇ ਮਾਇਆ ਥੋੜੀ ਭੇਟ ਕੀਤੀ ਹੈ ਸੱਠ ਹਜ਼ਾਰ ਰੁਪਇਆ, ਜਿਹਦੇ ਨਾਲ ਕਿਸਾਨ ਨੂੰ ਥੋੜੀ ਜਿਹੀ ਮਦਦ ਮਿਲੇਗੀ, ਇਹਦੇ ਨਾਲ ਆਪਣੀ ਕਣਕ ਬੀਜ ਸਕਣਗੇ। ਵੀਰ ਜੀ, ਕਿਸ ਤਰ੍ਹਾਂ ਸ਼ੁਕਰ ਅਹ ਕਹਿਣਾ ਚਾਹੁੰਦੇ ਹੋ ਅੱਜ ਵੀਰ ਜੀ ਤੁਹਾਡੇ ਕੋਲ ਪਹੁੰਚੇ ਜੀ?
ਜਿੰਨੇ ਵੀ ਆਪਾਂ ਵੇਖੋ ਸਿੱਖ ਕੌਮ ਹੈ ਨਾ, ਇਹ ਹਰ ਬੰਦੇ ਦਾ ਹੀ ਮਨ ਜਿਹੜਾ ਇਹੋ ਜਿਹਾ ਨੁਕਸਾਨ ਵੇਖ ਕੇ ਨਾ ਤੇ ਦਿਲ ਕਿਰ ਜਾਂਦਾ ਹਰ ਬੰਦੇ ਦਾ ਵੀ ਮੈਂ ਆਪਣੇ ਸਿੱਖ ਭਰਾ ਕਰਕੇ, ਦੇਖੋ ਇਹ ਵੀ ਸਿੱਖ ਹੈ, ਅਸੀਂ ਵੀ ਸਿੱਖ ਹਾਂ, ਤੇ ਸਿੱਖਾਂ ਦੀ ਸਿੱਖ ਹੀ ਮਦਦ ਕਰ ਸਕਦੇ ਆ, ਦੂਜੀ ਹੋਰ ਧਰਮ ਨਹੀਂ ਕੋਈ ਇਹੋ ਜਿਹਾ ਕੁਰਬਾਨੀ ਕਰ ਸਕਦਾ ਵੀ ਮੈਂ ਆਪਣੇ ਦਸਵੰਧ ਚੋਂ ਜਾਂ ਕਿਸੇ ਨੂੰ ਮੈਂ ਮਾਇਆ ਦੇ ਦੇਵਾਂ। ਇਹ ਸਿੱਖ ਹੀ ਕੰਮ ਕਰ ਸਕਦਾ।
ਇਹਨੇ ਮਾਇਆ ਦੇ ਨਾਲ ਕਣਕ ਜਿਹੜੀ ਬੀਜੀ ਜਾ ਸਕੂਗੀ, ਥੋੜਾ ਬਹੁਤਾ ਮਦਦ ਹੋਏਗੀ।
ਨਹੀਂ, ਬੀਜੀ ਜਾ ਜਾਂਦੀ ਹੈ। ਇਹ ਨਹੀਂ ਵੀ ਕੋਈ ਪੰਜ ਸੱਤ ਹਜ਼ਾਰ ਰੁਪਈਆ ਕਿੱਲੇ ਦਾ ਲੱਗਦਾ ਖਰਚਾ, ਇਹਦੇ ਨਾਲ ਬੀਜੀ ਜਾਣੀ ਆ ਕੋਈ। ਚਲੋ ਕੁਛ ਨਾ ਕੁਛ ਅਸੀਂ ਵੀ ਆਪਣੇ ਕੋਲੋਂ ਵੀ ਕਰਾਂਗੇ।
ਨੂੰ ਕੁਝ ਮੰਗ ਕਰਦੇ ਹੋ, ਸਰਕਾਰ ਨੂੰ ਕੀ ਕਹਿਣਾ ਚਾਹੁੰਦੇ?
ਸਰਕਾਰ ਵੇਖੋ, ਸਰਕਾਰ ਨੇ ਤੇ ਆਪਣੇ ਤੌਰ ਤੇ ਦੇਣਾ, ਉਹ ਕਈ ਲਿਖਤਾਂ ਪੜਤਾਂ ਕਰਨੀਆਂ, ਤੇ ਜਿਹੜੀ ਵੇਖੋ ਸੰਸਥਾ ਜਾਂ ਕੋਈ ਭੈਣ ਭਰਾ ਵਾ, ਉਹਨਾਂ ਨੇ ਕਿਸੇ ਕੋਲ ਲਿਖਤ ਥੋੜੀ ਪੁੱਛਣੀ ਆ। ਉਹਨਾਂ ਦੇ ਆਣ ਕੇ ਵੇਖਣਾ ਵੀ ਕੋਈ ਨੁਕਸਾਨ ਇਹਦਾ ਹੈਗਾ, ਤੇ ਜੇ ਨੁਕਸਾਨ ਹੈ ਤੇ ਉਹਨਾਂ ਕੁਛ ਨਾ ਕੁਛ ਮਦਦ ਕਰ ਦਿੰਦਾ। ਤੇ ਸਰਕਾਰਾਂ ਤੇ ਕਈ ਅਜੇ ਮੇਰੇ ਹਿਸਾਬ ਨਾਲ ਦੀਵਾਲੀ ਦੇ ਲਾਗੇ ਉਹਨਾਂ ਐਲਾਨ ਕੀਤਾ ਵੀ ਦੀਵਾਲੀ ਦੇ ਲਾਗੇ ਜਾ ਕੇ ਅਸੀਂ ਦਾਂਗੇ। ਉਹਨਾਂ ਚਿਰ ਹੁਣ।
ਸਰਕਾਰਾਂ ਦੇ ਖਾਤੇ ਜਿਹੜੇ ਆ ਲੰਬੇ ਹੁੰਦੇ ਆ, ਤੇ ਇਸ ਟਾਈਮ ਜੇ ਗੱਲ ਕਰੀਏ ਕਿ ਸੱਠ ਹਜ਼ਾਰ ਰੁਪਇਆ ਵੀਰ ਜੀ ਤਰਲੋਚਨ ਸਿੰਘ ਨੇ ਕੈਸ਼ ਇਹਨਾਂ ਨੂੰ ਦੇ ਦਿੱਤਾ, ਜਿਹਦੇ ਨਾਲ ਕਿ ਕਿਸਾਨ ਜਿਹੜੀ ਆਪਣੀ ਜਿਹੜੀ ਕਣਕ ਦੀ ਜਿਹੜੀ ਬਿਜਾਈ ਕਰ ਸਕਦਾ ਹੈ।